ਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਪਹਿਲਾਂ ਅਸੀਂ ਜਾਂਦੇ ਹੁੰਦੇ ਸੀ ਰਨਿੰਗ ਨੂੰ, ਤੇ ਥੋੜ੍ਹੀ ਜਿਹੀ ਜਵਾਕ, ਇੱਕ ਤਾਂ ਹੁਣ ਗਰਮੀ ਜਿਹੀ ਹੋ ਚੱਲੀ, ਹੁਣ ਅਸੀਂ ਸਿਸਟਮ ਬਦਲਤਾ, ਹੁਣ ਅਸੀਂ ਕਰਤਾ ਸਾਈਕਲਾਂ ਤੇ। ਹੁਣ ਅਸੀਂ ਸਾਈਕਲਾਂ ਤੇ ਜਾਂਦੇ ਹੁੰਦੇ ਹਾਂ। ਦੇਖੋ, ਆਹ ਪੁਰਾਣਾ ਆਪਣਾ ਸਾਰਿਆਂ ਨੂੰ ਪਤਾ ਹੀਰੋ ਇਹਨਾਂ ਕੋਲੇ। ਅੱਜ ਦੇ ਟਾਈਮ ਦੇ ਜਵਾਕ ਤੇ ਅੱਜ ਦੇ ਟਾਈਮ ਦੇ ਸਾਈਕਲ। ਐਂ ਚੱਲ, ਐਂ ਚੱਲ ਗਏ।
ਨਹੀਂ, ਉਹ ਇਹਨੂੰ ਚੱਲ।
ਕਿੱਧਰ ਨੂੰ? ਉਹ ਵੀ ਰਲੂਗਾ ਫਿਰ।
ਨਹੀਂ ਰੜੀ, ਉਹਨੂੰ ਲੈ ਕੇ ਨਹੀਂ।
ਹੈਂ? ਐਂ ਚੱਲ ਗਏ ਫਿਰ।
ਆਪਾਂ ਨਹੀਂ ਉਹਨੂੰ ਯਾਰ ਲੈ।
ਚੱਲ ਫਿਰ।
ਐ ਤਾਂ ਕਰਦਾ।
ਆ ਤੂੰ ਤਾਂ ਬਹੁਤ ਸਿਆਣਾ। ਚਲੋ ਫਿਰ। ਆਹ ਦੇਖੋ ਸਾਡਾ ਰਾਹ, ਇਹ ਪਤਾ ਨਹੀਂ ਕੀ ਚੱਕਰ ਆ, ਇੰਨੀਆਂ ਉਖਲੀਆਂ, ਭੱਜਣਾ ਵੀ ਔਖਾ ਇਹਦੇ ਤੇ, ਸਾਈਕਲ ਵੀ ਚਲਾਉਣੇ ਔਖੇ ਆ। ਆਹ ਦੇਖੋ ਬਾਈ ਉਖਲੀਆਂ ਭਰੀ ਜਾਂਦਾ। ਕੰਮ ਇਹ ਸਰਕਾਰਾਂ ਦੇ ਆ, ਪੰਚਾਇਤ ਦੇ। ਬਾਈ ਕੀ ਹਾਲ ਆ? ਇਹ ਤੁਹਾਨੂੰ ਦੱਸੂ ਵੀਡੀਓ ਬਣਾ ਕੇ ਵੀ ਰਾਹ ਕਾਹਤੋਂ ਨਹੀਂ ਬਣਦਾ, ਇਹ ਕੀ ਚੱਕਰ ਆ। ਅਗਲੀ ਵੀਡੀਓ 'ਚ ਤੁਹਾਨੂੰ ਦੱਸੂਗਾ ਇਹ ਕੀ ਚੱਕਰ ਹੁੰਦਾ, ਇਹ ਰਾਹ ਬਣਦਾ ਕਿਉਂ ਨਹੀਂ। ਆ ਦੇਖੋ ਕਿੰਨੇ ਟੋਏ ਆ। ਆਹ ਸਾਈਕਲੀਆਂ ਔਖੀਆਂ ਹੁੰਦੀਆਂ ਚਲਾਉਣੀਆਂ, ਬਹੁਤ ਜ਼ਿਆਦਾ ਰਾਹ ਖਰਾਬ ਆ।
ਉਹਦਾ ਅੱਗੇ ਗਈ।
ਕੀ ਪਤਾ ਕੀ ਕਰਦੇ ਆ ਸਰਕਾਰ। ਚੱਲ ਭਜਾ ਦੇ ਤੂੰ ਵੀ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਚੱਲ, ਉਹ ਗਏ, ਦੇਖ ਲੈ ਉਹ ਥੋੜ੍ਹਾ ਜਿਹਾ। ਚੱਲ, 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 ਕੋਈ ਨਹੀਂ। ਕੀ ਹੋ ਗਿਆ? ਲਓ ਜੀ, 5 ਕਿਲੋਮੀਟਰ ਹੋ ਗਈ, ਇੰਨਾ ਕੀ ਚਲਾਉਂਦੇ ਆ। ਚੱਲ, ਚੱਲ, ਖਿੱਚ ਦੇ, ਖਿੱਚ ਦੇ। ਚੱਲ, ਚੱਲ, ਤੂੰ ਵੀ ਭਜਾ, ਚੱਲ। ਉਹ ਗਏ ਉਹ ਤਾਂ। ਚੱਲ, ਚੱਲ, ਖਿੱਚ। ਜਿੱਥੇ ਤਾਈਂ ਜ਼ੋਰ ਲੱਗਦਾ, ਉੱਥੇ ਤਾਈਂ ਲਾ, ਕੋਈ ਨਹੀਂ। ਚੱਲ, ਚੱਲ, ਚੱਲ। ਜੋ ਮੋਟਰਸਾਈਕਲ ਆਉਂਦਾ, ਹੌਲੀ ਕਰ ਲਿਆ ਕਰੋ ਇੱਕ ਪਾਸੇ ਉਦੋਂ। ਇਹ ਹੈਗਾ ਗਿੱਲ ਸਾਹਿਬ। ਗਿੱਲ ਸਾਹਿਬ ਕਿੱਥੇ ਆਪ? ਉਧਰ ਫਿਰਦਾ ਸੀ ਚਾਚੋ ਤਾਂ ਹਨਾ। ਪਾਣੀ ਲੈ ਕੇ ਆਈਂ ਉਧਰ। ਬਹੁਤ ਭਜਾਏ ਸਾਈਕਲ, ਬੱਸ ਹੋ ਗਈ ਅੱਜ ਇਹਨਾਂ ਦੀ, ਹੰਭ ਗਏ ਅੱਜ, ਝੁੱਟੀਆਂ ਵਾਲੀਆਂ ਲੱਗੀਆਂ ਅੱਜ। ਹਾਂ ਓਏ, ਮਸਾਂ ਪਹੁੰਚਣਾ ਘਰੇ। ਕਿਵੇਂ ਪੈਰ ਸੱਚ? ਠੀਕ ਆ ਹੁਣ ਤਾਂ। ਉਹ ਕਿੱਥੇ ਆ ਦੂਜਾ? ਗਿਆ ਸਵਾਰਨਾ।
ਬਾਈ ਸਾਹਿਬ ਦੇਖੋ ਪਿਆ ਇੱਥੇ ਆ, ਟੀਵੀ ਉਧਰ ਲੱਗਿਆ, ਐ ਟੇਢਾ ਦੇਖਦਾ ਇਹ ਹਨਾ, ਆਹੀ ਚੱਕਰ ਆ ਨਾ।
ਹਾਂਜੀ।
ਚੰਗਾ ਬਈ, ਹੈਲੋ, ਚੱਲ ਆਜੋ। ਲਓ ਜੀ, ਹੋ ਗਈ ਸਾਡੀ ਵਾਪਸੀ। ਭਰਾ ਰਾਹ ਦੇਖ ਲਓ ਸਾਡੇ ਬਾਈ, ਕਰ ਲਓ ਗੌਰ ਬਾਈ ਬਣ ਕੇ ਜੇ ਕਿਸੇ ਨੂੰ।
ਕਰ ਲੋ ਲਗਾੜ, ਭੱਜ ਲਾ।
ਚੱਲ ਫੇਰ ਕਿਸੇ ਦਿਨ ਦੱਸਾਂਗੇ। ਲਓ ਜੀ, ਧੰਨਵਾਦ ਸਾਰਿਆਂ ਦਾ, ਵੀਡੀਓ ਆਪਣੀ ਦੇਖਦੇ ਆ ਜਿਹੜੇ ਤੇ।